ਭੱਲਾ ਜੀ ਨੂੰ ਬਹੁਤ ਆਲਰੇਡੀ ਮਿਸ ਕਰ ਰਹੇ ਹਾਂ, ਹੈ ਨਾ? ਤੁਸੀਂ, ਤੁਹਾਡੀਆਂ ਕੀ ਯਾਦਾਂ ਨੇ? ਕਿਉਂਕਿ ਅਸੀਂ ਕਹਿੰਦੇ ਹਾਂ ਕਿ ਇੱਕ ਐਰਾ ਖਤਮ ਹੋ ਗਿਆ, ਹੈ ਨਾ? ਤੇ ਕੀ ਯਾਦਾਂ ਨੇ ਭੱਲਾ ਜੀ ਦੇ ਨਾਲ ਤੁਹਾਡੀਆਂ?
ਭੱਲਾ ਸਰ ਨਾਲ ਮੈਂ ਐਡ ਕੀਤੀ ਸੀ ਅਤੁੱਲਿਆ ਲੈਬ ਵਾਲੀ।
ਜੀ ਜੀ
ਤੇ ਮਤਲਬ ਮੈਂ ਉੱਦਾਂ ਦਾ ਫਿਲਮਾਂ ਦੇ ਵਿੱਚ ਐਜ਼ ਆਰਟਿਸਟ ਕੰਮ ਕੀਤਾ ਉਹਨਾਂ ਨਾਲ, ਬਟ ਉਹਦੇ ਵਿੱਚ ਮੈਂ ਉਹਨਾਂ ਦੇ ਆਪੋਜੀਟ ਸੀ ਉਹਨਾਂ ਦੇ।
ਜੀ ਜੀ ਜੀ। 1 ਟੂ 1 ਨਹੀਂ ਹੋਏ। ਹਾਂ। ਜੀ ਜੀ।
ਤੇ ਉਹਨਾਂ ਦਾ ਮੈਨੂੰ ਖੁਦ ਫੋਨ ਆਇਆ ਸੀ ਕਿ ਰਾਜ, ਆਪਾਂ ਨੇ ਇੱਕ ਐਡ ਸ਼ੂਟ ਕਰਨੀ ਆ ਅਤੁੱਲਿਆ ਲੈਬ ਦੀ ਤੇ ਤੁਸੀਂ ਮੇਰੇ ਨਾਲ ਕੰਮ ਕਰਨਾ ਪਸੰਦ ਕਰੋਗੇ?
ਹੂੰ।
ਮੈਂ ਕਿਹਾ, ਸਰ, ਤੁਸੀਂ ਇਹ ਗੱਲ ਕਹਿ ਰਹੇ ਹੋ, ਹੈ ਨਾ, ਕਿ ਕਿਉਂ ਨਹੀਂ ਕਰੂੰਗੀ।
ਹਾਂ ਹਾਂ ਹਾਂ। ਹੂੰ ਹੂੰ
ਕਹਿੰਦੇ, ਨਹੀਂ, ਮੇਰੇ ਨਾ ਵਾਈਫ ਦਾ ਕੈਰੈਕਟਰ ਕਰਨਾ। ਮੈਂ ਕਿਹਾ, ਸਰ, ਜ਼ਰੂਰ।
ਹੂੰ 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 ਹੂੰ
ਕਹਿੰਦੇ, ਏਜ ਦਾ ਫਰਕ ਨਹੀਂ? ਮੈਂ ਕਿਹਾ, ਸਰ, ਕੁਝ ਨਹੀਂ ਹੁੰਦਾ।
<laughs> ਬਿਲਕੁਲ ਬਿਲਕੁਲ।
ਮੈਂ ਕਿਹਾ, ਕੁਝ ਨਹੀਂ ਹੁੰਦਾ। ਅਸੀਂ ਉਹ ਐਡ ਕੀਤੀ ਸੀ, ਮਤਲਬ ਸਾਰਾ ਦਿਨ ਅਸੀਂ ਬਹੁਤ ਫਨ ਕੀਤਾ ਉਸ।
ਜੀ। ਕਹਿੰਦੇ ਇੱਕ ਇੱਕ ਆਰਟਿਸਟ ਨੂੰ ਐਸੀ ਇੱਜ਼ਤ ਦਿੰਦੇ ਸੀ ਕਿ ਉਹ ਕਦੇ ਕਿਸੇ ਨੂੰ ਛੋਟਾ ਨਹੀਂ ਮਹਿਸੂਸ ਕਰਾਇਆ ਉਹਨਾਂ ਨੇ, ਹੈ ਨਾ?
ਸੱਚੀ ਸੱਚੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਹਿੰਦੇ ਆਪਣੇ ਆਪਣੇ ਡਾਇਲੌਗ ਤੱਕ ਲਿਖ ਕੇ ਦੇ ਦਿੰਦੇ ਹੁੰਦੇ ਸੀਗੇ ਕਹਿੰਦੇ।
ਡਾਇਲਾਗ ਵੀ ਲਿਖ ਕੇ ਦਿੰਦੇ ਸੀਗੇ ਤੇ ਕਹਿੰਦੇ ਸੀਗੇ ਕਿ ਆਹ ਜੇ ਮੈਨੂੰ ਉਹ ਜੋ ਮੇਰਾ ਐਕਸਪੀਰੀਅੰਸ, ਮੈਨੂੰ ਕਹਿੰਦੇ ਸੀ, ਇਹ ਗੱਲ ਜੇ ਤੁਸੀਂ ਬੋਲੋ ਨਾ, ਜ਼ਿਆਦਾ ਇਫੈਕਟਿਵ ਹੋਊਗੀ।
ਹੂੰ। ਜੀ। ਹਾਂ। ਕੀ ਬਾਤ।
ਮਤਲਬ ਆਪਦਾ ਡਾਇਲਾਗ ਮੈਨੂੰ ਕਹਿ ਰਹੇ ਸੀ, ਆਪਣਾ ਪੰਚ ਮੈਨੂੰ ਕਹਿ ਰਹੇ ਸੀ, ਆਹ ਤੁਸੀਂ ਬੋਲੋ, ਜ਼ਿਆਦਾ ਇਫੈਕਟਿਵ ਹੋਊਗਾ।
ਹੂੰ। ਭੱਲਾ ਜੀ ਨੂੰ ਬਹੁਤ ਆਲਰੇਡੀ ਮਿਸ ਕਰ ਰਹੇ ਹਾਂ, ਹੈ ਨਾ? ਤੁਸੀਂ, ਤੁਹਾਡੀਆਂ ਕੀ ਯਾਦਾਂ ਨੇ? ਕਿਉਂਕਿ ਅਸੀਂ ਕਹਿੰਦੇ ਹਾਂ ਕਿ ਇੱਕ ਐਰਾ ਖਤਮ ਹੋ ਗਿਆ, ਹੈ ਨਾ? ਤੇ ਕੀ ਯਾਦਾਂ ਨੇ ਭੱਲਾ ਜੀ ਦੇ ਨਾਲ ਤੁਹਾਡੀਆਂ?
ਭੱਲਾ ਸਰ ਨਾਲ ਮੈਂ ਐਡ ਕੀਤੀ ਸੀ ਅਤੁੱਲਿਆ ਲੈਬ ਵਾਲੀ।
ਜੀ ਜੀ
ਤੇ ਮਤਲਬ ਮੈਂ ਉੱਦਾਂ ਦਾ ਫਿਲਮਾਂ ਦੇ ਵਿੱਚ ਐਜ਼ ਆਰਟਿਸਟ ਕੰਮ ਕੀਤਾ ਉਹਨਾਂ ਨਾਲ, ਬਟ ਉਹਦੇ ਵਿੱਚ ਮੈਂ ਉਹਨਾਂ ਦੇ ਆਪੋਜੀਟ ਸੀ ਉਹਨਾਂ ਦੇ।
ਜੀ ਜੀ ਜੀ। 1 ਟੂ 1 ਨਹੀਂ ਹੋਏ। ਹਾਂ। ਜੀ ਜੀ।
ਤੇ ਉਹਨਾਂ ਦਾ ਮੈਨੂੰ ਖੁਦ ਫੋਨ ਆਇਆ ਸੀ ਕਿ ਰਾਜ, ਆਪਾਂ ਨੇ ਇੱਕ ਐਡ ਸ਼ੂਟ ਕਰਨੀ ਆ ਅਤੁੱਲਿਆ ਲੈਬ ਦੀ ਤੇ ਤੁਸੀਂ ਮੇਰੇ ਨਾਲ ਕੰਮ ਕਰਨਾ ਪਸੰਦ ਕਰੋਗੇ?
ਹੂੰ।
ਮੈਂ ਕਿਹਾ, ਸਰ, ਤੁਸੀਂ ਇਹ ਗੱਲ ਕਹਿ ਰਹੇ ਹੋ, ਹੈ ਨਾ, ਕਿ ਕਿਉਂ ਨਹੀਂ ਕਰੂੰਗੀ।
ਹਾਂ ਹਾਂ ਹਾਂ। ਹੂੰ ਹੂੰ
ਕਹਿੰਦੇ, ਨਹੀਂ, ਮੇਰੇ ਨਾ ਵਾਈਫ ਦਾ ਕੈਰੈਕਟਰ ਕਰਨਾ। ਮੈਂ ਕਿਹਾ, ਸਰ, ਜ਼ਰੂਰ।
ਹੂੰ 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 ਹੂੰ
ਕਹਿੰਦੇ, ਏਜ ਦਾ ਫਰਕ ਨਹੀਂ? ਮੈਂ ਕਿਹਾ, ਸਰ, ਕੁਝ ਨਹੀਂ ਹੁੰਦਾ।
<laughs> ਬਿਲਕੁਲ ਬਿਲਕੁਲ।
ਮੈਂ ਕਿਹਾ, ਕੁਝ ਨਹੀਂ ਹੁੰਦਾ। ਅਸੀਂ ਉਹ ਐਡ ਕੀਤੀ ਸੀ, ਮਤਲਬ ਸਾਰਾ ਦਿਨ ਅਸੀਂ ਬਹੁਤ ਫਨ ਕੀਤਾ ਉਸ।
ਜੀ। ਕਹਿੰਦੇ ਇੱਕ ਇੱਕ ਆਰਟਿਸਟ ਨੂੰ ਐਸੀ ਇੱਜ਼ਤ ਦਿੰਦੇ ਸੀ ਕਿ ਉਹ ਕਦੇ ਕਿਸੇ ਨੂੰ ਛੋਟਾ ਨਹੀਂ ਮਹਿਸੂਸ ਕਰਾਇਆ ਉਹਨਾਂ ਨੇ, ਹੈ ਨਾ?
ਸੱਚੀ ਸੱਚੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਹਿੰਦੇ ਆਪਣੇ ਆਪਣੇ ਡਾਇਲੌਗ ਤੱਕ ਲਿਖ ਕੇ ਦੇ ਦਿੰਦੇ ਹੁੰਦੇ ਸੀਗੇ ਕਹਿੰਦੇ।
ਡਾਇਲਾਗ ਵੀ ਲਿਖ ਕੇ ਦਿੰਦੇ ਸੀਗੇ ਤੇ ਕਹਿੰਦੇ ਸੀਗੇ ਕਿ ਆਹ ਜੇ ਮੈਨੂੰ ਉਹ ਜੋ ਮੇਰਾ ਐਕਸਪੀਰੀਅੰਸ, ਮੈਨੂੰ ਕਹਿੰਦੇ ਸੀ, ਇਹ ਗੱਲ ਜੇ ਤੁਸੀਂ ਬੋਲੋ ਨਾ, ਜ਼ਿਆਦਾ ਇਫੈਕਟਿਵ ਹੋਊਗੀ।
ਹੂੰ। ਜੀ। ਹਾਂ। ਕੀ ਬਾਤ।
ਮਤਲਬ ਆਪਦਾ ਡਾਇਲਾਗ ਮੈਨੂੰ ਕਹਿ ਰਹੇ ਸੀ, ਆਪਣਾ ਪੰਚ ਮੈਨੂੰ ਕਹਿ ਰਹੇ ਸੀ, ਆਹ ਤੁਸੀਂ ਬੋਲੋ, ਜ਼ਿਆਦਾ ਇਫੈਕਟਿਵ ਹੋਊਗਾ।
ਹੂੰ। ਭੱਲਾ ਜੀ ਨੂੰ ਬਹੁਤ ਆਲਰੇਡੀ ਮਿਸ ਕਰ ਰਹੇ ਹਾਂ, ਹੈ ਨਾ? ਤੁਸੀਂ, ਤੁਹਾਡੀਆਂ ਕੀ ਯਾਦਾਂ ਨੇ? ਕਿਉਂਕਿ ਅਸੀਂ ਕਹਿੰਦੇ ਹਾਂ ਕਿ ਇੱਕ ਐਰਾ ਖਤਮ ਹੋ ਗਿਆ, ਹੈ ਨਾ? ਤੇ ਕੀ ਯਾਦਾਂ ਨੇ ਭੱਲਾ ਜੀ ਦੇ ਨਾਲ ਤੁਹਾਡੀਆਂ?
ਭੱਲਾ ਸਰ ਨਾਲ ਮੈਂ ਐਡ ਕੀਤੀ ਸੀ ਅਤੁੱਲਿਆ ਲੈਬ ਵਾਲੀ।
ਜੀ ਜੀ
ਤੇ ਮਤਲਬ ਮੈਂ ਉੱਦਾਂ ਦਾ ਫਿਲਮਾਂ ਦੇ ਵਿੱਚ ਐਜ਼ ਆਰਟਿਸਟ ਕੰਮ ਕੀਤਾ ਉਹਨਾਂ ਨਾਲ, ਬਟ ਉਹਦੇ ਵਿੱਚ ਮੈਂ ਉਹਨਾਂ ਦੇ ਆਪੋਜੀਟ ਸੀ ਉਹਨਾਂ ਦੇ।
ਜੀ ਜੀ ਜੀ। 1 ਟੂ 1 ਨਹੀਂ ਹੋਏ। ਹਾਂ। ਜੀ ਜੀ।
ਤੇ ਉਹਨਾਂ ਦਾ ਮੈਨੂੰ ਖੁਦ ਫੋਨ ਆਇਆ ਸੀ ਕਿ ਰਾਜ, ਆਪਾਂ ਨੇ ਇੱਕ ਐਡ ਸ਼ੂਟ ਕਰਨੀ ਆ ਅਤੁੱਲਿਆ ਲੈਬ ਦੀ ਤੇ ਤੁਸੀਂ ਮੇਰੇ ਨਾਲ ਕੰਮ ਕਰਨਾ ਪਸੰਦ ਕਰੋਗੇ?
ਹੂੰ।
ਮੈਂ ਕਿਹਾ, ਸਰ, ਤੁਸੀਂ ਇਹ ਗੱਲ ਕਹਿ ਰਹੇ ਹੋ, ਹੈ ਨਾ, ਕਿ ਕਿਉਂ ਨਹੀਂ ਕਰੂੰਗੀ।
ਹਾਂ ਹਾਂ ਹਾਂ। ਹੂੰ ਹੂੰ
ਕਹਿੰਦੇ, ਨਹੀਂ, ਮੇਰੇ ਨਾ ਵਾਈਫ ਦਾ ਕੈਰੈਕਟਰ ਕਰਨਾ। ਮੈਂ ਕਿਹਾ, ਸਰ, ਜ਼ਰੂਰ।
ਹੂੰ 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 ਹੂੰ
ਕਹਿੰਦੇ, ਏਜ ਦਾ ਫਰਕ ਨਹੀਂ? ਮੈਂ ਕਿਹਾ, ਸਰ, ਕੁਝ ਨਹੀਂ ਹੁੰਦਾ।
<laughs>
ਮੈਂ ਕਿਹਾ ਕੁਝ ਨਹੀਂ ਹੁੰਦਾ। ਅਸੀਂ ਉਹ ਐਡ ਕੀਤੀ ਸੀ, ਮਤਲਬ ਸਾਰਾ ਦਿਨ ਅਸੀਂ ਬਹੁਤ ਫਨ ਕੀਤਾ ਉਸ ਦਿਨ।
ਕਹਿੰਦੇ ਇੱਕ ਇੱਕ ਆਰਟਿਸਟ ਨੂੰ ਐਸੀ ਇੱਜ਼ਤ ਦਿੰਦੇ ਸੀ ਕਿ ਉਹ ਕਦੇ ਕਿਸੇ ਨੂੰ ਛੋਟਾ ਨਹੀਂ ਮਹਿਸੂਸ ਕਰਾਇਆ।
ਸੱਚੀ ਸੱਚੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਹਿੰਦੇ ਆਪਣੇ ਆਪਣੇ ਡਾਇਲੌਗ ਤੱਕ ਲਿਖ ਕੇ ਦੇ ਦਿੰਦੇ ਸੀਗੇ ਕਹਿੰਦੇ।
ਡਾਇਲਾਗ ਵੀ ਲਿਖ ਕੇ ਦਿੰਦੇ ਸੀਗੇ ਤੇ ਕਹਿੰਦੇ ਸੀਗੇ ਕਿ ਆਹ ਜੇ ਮੈਨੂੰ ਉਹ ਜੋ ਮੇਰਾ ਐਕਸਪੀਰੀਅੰਸ, ਮੈਨੂੰ ਕਹਿੰਦੇ ਸੀ ਇਹ ਗੱਲ ਜੇ ਤੁਸੀਂ ਬੋਲੋ ਨਾ ਜ਼ਿਆਦਾ ਇਫੈਕਟਿਵ ਹੋਊਗੀ। ਮਤਲਬ ਆਪਦਾ ਡਾਇਲਾਗ ਮੈਨੂੰ ਕਹਿ ਰਹੇ ਸੀ, ਆਪਣਾ ਪੰਚ ਮੈਨੂੰ ਕਹਿ ਰਹੇ ਸੀ, ਆਹ ਤੁਸੀਂ ਬੋਲੋ, ਜ਼ਿਆਦਾ ਇਫੈਕਟਿਵ ਹੋਊਗਾ।